500 ਰੁਪਏ ਵੀ ਦੇ ਕੇ ਗਿਆ ਜੀ ਉਸ ਤੋਂ ਬਾਅਦ ਜਿਹੜਾ ਕਿਰਾਏਦਾਰ ਸੀਗਾ ਜਿਹਦੀ ਦੁਕਾਨ ਕਿਰਾਏ ਤੇ ਜਿਹਨੇ ਲਿਖੀ ਹੋਈ ਸੀ ਉਹਨੇ 4 ਦਿਨ ਬਾਅਦ ਮਤਲਬ 24 ਤਰੀਕ ਨੂੰ ਉਹਨੂੰ ਕੁਝ ਪੈਟਰੋਲ ਦੀ ਬਦਵੋਈ ਜੀ ਉਹਨੇ ਪੈਕੇਟ ਚੱਕਿਆ ਤੇ ਬਾਹਰ ਰੱਖ ਲਿਆ ਆਪਣੀ ਐਸੋਸੀਏਸ਼ਨ ਨੂੰ ਜਿਹੜੀ ਮਾਰਕੀਟ ਐਸੋਸੀਏਸ਼ਨ ਹੈ ਉਹਨੂੰ ਦੱਸਿਆ ਕਿ ਉਹਨਾਂ ਨੇ ਪੀਸੀਆਰ ਬੁਲਾ ਲਈ ਪੀਸੀਆਰ ਵਾਲਿਆਂ ਨੇ ਸਮਾਨ ਚੱਕਿਆ ਬਾਹਰ ਰੱਖਿਆ ਆ ਅੱਜ ਸਵੇਰੇ ਸਾਨੂੰ ਇਨਫੋਰਮ ਕੀਤਾ ਗਿਆ ਜਦ ਪੈਕੇਟ ਨੂੰ ਖੋਲਿਆ ਤੇ ਉਹਦੇ ਅੰਦਰ ਤਾਰਾਂ ਘੜੀ ਆ ਪਾਊਡਰ ਲਾਈਕ ਸਬਸਟੈਂਸ ਬੈਟਰੀ ਇਹ ਸਾਰੀ ਚੀਜ਼ਾਂ ਮਿਲੀਆਂ ਤੇ ਨਾਲ ਹੀ ਕੋਈ 8 9 ਲੀਟਰ पेट्रोल अलग-अलग थैलियां च बंद के तवा सील बंद को मिले इमीडिएटली डीसीपी सिटी ते डीसीपी इन्वेस्टिगेशन मौके ते आके इन्वेस्टिगेशन शुरू अलग अलग लिंक, लिंक, जेड़ी जेड़ी हुई अलग-अलग टीम्स बनाईया गई हां कुछ टेक्निकल सर्वेलेंस बैकवर्ड लिंक फॉरवर्ड लिंक जेडी जेडी चीज बरामद हुईया सी के जमे बैटरी एक-एक टीम हर एक दे पीछे लाती थी केस क्रैक हो गया जी विद इन 12 आवर्स द टीम दे डिड अ वेरी गुड जॉब ਅਸਲੀ ਕਹਾਣੀ ਇਹ ਹੈ ਕਿ ਜਿਹੜਾ ਮਕਾਨ ਮਾਲਕ ਹੈ ਉਹਦੇ ਤਿੰਨ ਦੁਕਾਨਾਂ ਹੈ ਜੀ ਇੱਕ ਦੁਕਾਨ ਜਿਹੜੀ ਬੈਗਸ ਤੇ ਅਟੈਚੀਆਂ ਦੀ ਹੈ ਉਹ ਜਿਹੜਾ ਬੰਦਾ ਚਲਾਉਂਦਾ ਹੈ ਉਹਦਾ ਸੱਕਾ ਭਾਂਜਾ ਉਹਦੀ ਵੀ ਇੱਕ ਦੁਕਾਨ ਨੇੜੇ सेम ਬੈਗਸ ਤੇ ਅਟੈਚੀਆੰਦੀ ਹੈ ਠੀਕ ਹੈ ਉਹਨੇ ਆਪਣੇ ਇੱਕ ਮਿੱਤਰ ਨਾਲ ਜਿਹੜਾ ਜਿਹਦਾ ਨਾਮ ਆਮੀਰ ਹੈ YouTube ਤੋਂ ਇਹ ਇੰਪਰੋਵਾਈਜ਼ਡ ਡਿਵਾਈਸ ਜਿਹੜਾ ਐਕਸਪਲੋਸਿਵ ਡਿਵਾਈਸ ਬਰਾਣਾ ਸਿੱਖਿਆ ਕਾਫੀ ਚੀਜ਼ਾਂ ਨਾਨ ਨੇ ਫਲਿੱਪਕਾਰਟ ਤੋਂ ਮੰਗਾਈਆਂ ਕਾਫੀ ਚੀਜ਼ਾਂ ਨਾਨ ਨੇ ਖਰੀਦੀਆਂ ਤੇਲ ਕਿੱਥੋਂ ਖਰੀਦਿਆ ਬੈਟਰੀ ਕਿੱਥੋਂ ਖਰੀਦੀ ਫਲਿੱਪਕਾਰਟ ਤੋਂ ਕਿਆ-ਕਿਆ ਮੰਗਾਇਆ ਉਹ ਸਾਰੀ ਡਿਟੇਲ ਸਾਰੇ ਸਾਡੇ ਕੋਲ ਆਏ ਤੇ ਜਿਸ ਸਕੂਟੀ ਤੇ ਗਿਆ ਸੀਗਾ ਉਹ ਉਹ ਸਕੂਟੀ ਵੀ ਟਰੇਸ ਹੋ ਗਈ ਤੇ ਇਹ ਦੋਨੋਂ ਬੰਦੇ ਗ੍ਰਿਫਤਾਰ ਹੋ ਚੁੱਕੇ ਸੀ ਕਿਸੇ ਨੂੰ ਕੀ ਉਦੇਸ਼ ਸੀ ਸਰ ਉਦੇਸ਼ ਕੀ ਸੀ ਉਹ ਉਦੇਸ਼ ਇਹ ਸੀਗਾ ਕਿ ਇਹ ਦੁਕਾਨ ਤੇ ਅਗ ਲੱਗ ਜੂਗੀ ਜਿਹੜਾ ਟਾਈਮਰ ਸੀਗਾ ਉਹ 20 ਤਰੀਕ ਰਾਤ ਨੂੰ 1 ਵਜੇ ਦਾ ਸੀਗਾ ਜੀ ਉਹ 11 ਲੇਕਿਨ ਕਿਸੇ ਕਾਰਨ ਵਾਰਸ਼ ਜਿਹੜਾ ਉਹਨਾਂ ਦਾ ਟਾਈਮਰ ਹੈ ਉਹ ਚਲਾਨੀ ਤੇ ਅਗ ਲੱਗੀ ਨਹੀਂ